ਕਹਿਣਾ ਚਾਹੋਗੇ, ਵਾਰਦਾਤ ਹੋਈ ਹੈ, ਮੌਕੇ ਤੇ ਆਏ ਹੋ?
ਅ- ਅੱਜ ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀਗੀ ਥੋੜੀ ਦੇਰ ਪਹਿਲਾਂ ਕਿ ਇੱਕ ਲੜਕੀ ਰਿਤਿਕਾ ਗੋਇਲ, ਅ, ਜੋ ਕਿ ਅਰਜੁਨ ਨਗਰ ਦੇ ਰਹਿਣ ਵਾਲੇ ਨੇ, ਤੇ ਇਹ ਕੱਲ ਈਵਨਿੰਗ ਜਿਹੜਾ ਸੀਗਾ ਆਪਣੇ ਅ, ਕੰਮ ਤੇ ਗਏ ਸੀਗੇ, ਉਸ ਤੋਂ ਬਾਅਦ ਘਰ ਨਹੀਂ ਵਾਪਸ ਪਰਤੇ ਸੀਗੇ। ਸੋ ਅੱਜ ਜਿਹੜੀ ਸੀਗੀ ਇਹਨਾਂ ਦੀ ਡੈੱਡ ਬੋਡੀ ਜਿਹੜੀ ਹੈਗੀ ਹੈ ਇਸ ਠੰਡੀ ਸੜਕ ਦੇ ਉੱਤੇ ਏਰੀਆ ਤੋਂ ਮਿਲੀ ਹੈ, ਜਿਸ ਸੰਬੰਧ ਵਿੱਚ ਸਾਡੀ ਪੁਲਿਸ ਟੀਮਾਂ ਮੌਕੇ ਤੇ ਪਹੁੰਚ ਚੁੱਕੀਆਂ ਹਨ, ਜਿਸ ਦੇ ਵਿੱਚ ਐਸਪੀਡੀ ਸਾਹਿਬ, C I A incharge, S H O Canal Colony, D S P City one ਦੀ ਵੱਖ-ਵੱਖ ਟੀਮਾਂ ਸਾਡੀਆਂ ਇੱਥੇ ਪਹੁੰਚ ਚੁੱਕੀਆਂ ਨੇ। ਅਸੀਂ ਇਸ ਕੇਸ ਦੇ ਵਿੱਚ ਥਾਣਾ ਕਨਾਲ ਕਲੋਨੀ ਦੇ ਵਿੱਚ ਜਿਹੜਾ ਮੁਕੱਦਮਾ ਦਰਜ ਕਰ ਰਹੇ ਹਾਂ ਅੰਡਰ ਸੈਕਸ਼ਨ ਆਫ ਮਰਡਰ ਦੇ ਤਹਿਤ, ਅ, ਕਿਉਂਕਿ ਜਿਹੜੀ ਇਹ ਲੜਕੀ ਹੈਗੀ ਹੈ, ਜਿਹੜੇ ਮੁੱਢਲੀ ਕ੍ਰਾਈਮ ਸੀਨ ਤੋਂ ਇਹ ਪਾਇਆ ਗਿਆ ਕਿ ਜਿਹੜੀ ਲੜਕੀ ਰਿਤਿਕਾ ਗੋਇਲ ਹੈ, ਇਸ ਦਾ ਜਿਹੜਾ ਕਤਲ ਕੀਤਾ ਗਿਆ, ਤੇ ਇਸ ਸੰਬੰਧ ਵਿੱਚ ਅਸੀਂ ਥਾਣਾ ਕਨਾਲ ਕਲੋਨੀ ਦੇ ਵਿੱਚ ਕਤਲ ਦਾ ਮੁਕੱਦਮਾ ਦਰਜ ਕਰਕੇ ਤਫਤੀਸ਼ ਜਿਹੜੀ ਹੈ ਸ਼ੁਰੂ ਕਰ ਰਹੇ ਹਾਂ।
ਸਰ, ਪਤਾ ਲੱਗ ਸਕਿਆ ਕੀ ਕੰਮ ਕਰਦੀ ਸੀ ਇਹ?
ਇਹ ਬੈਂਕ ਬਾਜ਼ਾਰ ਦੇ ਵਿੱਚ ਅ, ਇੱਕ ਸ਼ੋਰੂਮ ਦੇ ਵਿੱਚ ਪ੍ਰਾਈਵੇਟ ਜੌਬ ਕਰਦੀ ਸੀਗੀ ਤੇ ਕੱਲ ਆਪਣੇ ਜੌਬ ਦੇ ਉੱਤੇ ਅਰਲੀ ਮਾਰਨਿੰਗ ਗਈ ਸੀਗੀ, ਉਸ ਤੋਂ ਬਾਅਦ ਘਰ ਵਾਪਸ ਨਹੀਂ ਪਰਤੀ ਤੇ ਅੱਜ ਜਿਹੜੀ ਹੈਗੀ ਡੈੱਡ ਬੋਡੀ ਜਿਹੜੀ ਇਹਨਾਂ ਦੀ ਇੱਥੇ ਮਿਲੀ ਹੈ, ਮਰਡਰ ਜਿਹੜਾ ਇਹਨਾਂ ਦਾ ਹੋਇਆ ਹੈ।
ਹੂੰ। ਹੂੰ। ਕਿੱਥੋਂ ਰਹਿਣ ਵਾਲੀ, ਕੋਈ ਐਡਰੈਸ ਵਗੈਰਾ ਪਤਾ ਲੱਗਿਆ?
ਇਹ ਬੇਸਿਕਲੀ ਜਿਹੜਾ ਹੈਗਾ ਅਰਜੁਨ ਨਗਰ ਦੇ ਰਹਿਣ ਵਾਲੇ ਨੇ, ਉੱਥੇ ਆਪਣੇ ਹਸਬੰਡ ਜਿਹੜਾ ਸਾਹਿਲ ਯਾਦਵ, ਉਹਨਾਂ ਦੇ ਨਾਲ ਕਿਰਾਏ ਤੇ ਰਹਿੰਦੇ ਆ ਤੇ ਇਹਨਾਂ ਦਾ ਜਿਹੜਾ ਹੈਗਾ ਤਿੰਨ ਸਾਲ ਪਹਿਲਾਂ ਜਿਹੜੀ ਹੈਗੀ ਮੈਰਿਜ ਹੋਈ ਸੀ।
ਹੂੰ।
ਸਰ, ਏਜ ਵਗੈਰਾ ਕਿੰਨੀ ਕੁ ਸੀ?
ਇਹ ਅਰਾਊਂਡ ਇਨ ਵੀਹ, ਪੱਚੀ, ਛੱਬੀ ਦੀ ਏਜ ਜਿਹੜੀ ਹੈਗੀ ਇਹਦੀ ਤਕਰੀਬਨ ਹੈਗੀ।
ਹਾਲਾਤ ਕਿਸ ਤਰ੍ਹਾਂ ਦੇ ਨੇ ਡੈਡ ਬੋਡੀ ਦੇ?
ਆ ਦੇਖੋ ਜੀ, ਇਹਨਾਂ ਕੁੜੀ ਦਾ ਜਿਹੜਾ ਹੈਗਾ ਕਤਲ ਕੀਤਾ ਗਿਆ ਤੇ ਗਲਾ ਜਿਹੜਾ ਹੈਗਾ ਤੇਜ਼ ਹਥਿਆਰ ਦੇ ਨਾਲ ਗਲਾ ਕੱਟਿਆ ਗਿਆ।
ਹੂੰ।
ਸੋ ਉਸ ਸੰਬੰਧ ਵਿੱਚ ਅਸੀਂ ਰੈਲੇਵੈਂਟ ਸੈਕਸ਼ਨ ਜਿਹੜੇ ਹੈਗੇ ਨੇ ਮਰਡਰ ਦੇ, ਕਨਾਲ ਕਲੋਨੀ ਦੇ ਵਿੱਚ ਮੁਕੱਦਮਾ ਦਰਜ ਕਰ ਰਹੇ ਹਾਂ ਅਗੇਂਸਟ ਅਨਨੋਨ ਪਰਸਨ, ਤੇ ਉਸ ਤੋਂ ਬਾਅਦ ਅਸੀਂ ਜਿਹੜੀ ਤਫਤੀਸ਼ ਕਰਕੇ ਜੋ ਵੀ ਅ, ਇਹ ਮੁਕੱਦਮਾ ਜਿਹੜਾ ਹੈਗਾ ਅਕਿਊਜ਼ ਨੂੰ ਟਰੇਸ ਕਰਨ ਦੀ ਕੋਸ਼ਿਸ਼ ਕੀਤੀ ਜਾਊਗੀ ਜਲਦੀ ਤੋਂ ਜਲਦੀ ਤੇ ਉਸ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਊਗੀ।
ਹੂੰ। ਹੂੰ। ਮੁੱਢਲੇ ਕੁਝ ਪਤਾ ਲੱਗਿਆ ਸਰ, ਇੱਥੇ ਲਿਆਂਦਾ ਗਿਆ ਕਤਲ ਕਰਕੇ ਜਾਂ ਇੱਥੇ ਕੀਤਾ ਗਿਆ ਇਸ ਤਰ੍ਹਾਂ?
ਤਾਂ ਦੇਖੋ, ਇਹ ਤਾਂ ਜਦੋਂ ਅ, ਅ, ਵੱਖ-ਵੱਖ ਟੀਮਾਂ ਅਸੀਂ ਲਗਾਈਆਂ ਹੋਈਆਂ ਨੇ, ਫੋਰੈਂਸਿਕ ਟੀਮ ਵੀ ਅਸੀਂ ਮੌਕੇ ਤੇ ਬੁਲਾ ਲਈ ਹੈ ਇਸ ਨੂੰ ਟਰੇਸ ਕਰਨ ਲਈ ਜਿਹੜਾ ਹੈਗਾ ਕਿ ਮਰਡਰ ਇੱਥੇ ਹੋਇਆ ਜਾਂ ਕਿਤੇ ਹੋਰ ਜਗ੍ਹਾ ਤੇ ਹੋਇਆ, ਇਸ ਬਾਰੇ ਜਿਹੜਾ ਹੈਗਾ ਇਸ ਸਟੇਜ ਤੇ ਕਹਿਣਾ ਜਿਹੜਾ ਹੈਗਾ ਵਾਜਬ ਨਹੀਂ ਹੋਵੇਗਾ।
ਹੂੰ। ਸਰ, ਘਰ ਵਾਲੇ ਨਾਲ ਕੋਈ